ਆਰਾਮ ਨਾਲ, ਆਰਾਮ ਨਾਲ ਕੁੜੀ ਆ।
ਬਣਾ ਤੂੰ ਫਰੇਮ ਬਣਾ ਲਾ।
ਬਣਾ ਲਓ ਪਹਿਲਾਂ, ਲੈ ਦੱਸ।
ਕਰੀਏ ਸਰ?
ਜਦੋਂ ਮਰਜ਼ੀ ਕਰੋ।
ਹਾਂਜੀ ਸਰ, ਅੱਜ ਮਾਂ ਬੋਲੀ ਪੰਜਾਬੀ
ਮੈਂ ਕਿਹਾ ਕਰਾ ਦੇਣੀ।
ਪ੍ਰੋਗਰਾਮ ਕਰਾਇਆ ਜਾ ਰਿਹਾ, ਜੋ ਤੁਸੀਂ ਪਹੁੰਚੇ ਹੋ, ਪਹਿਲਾਂ ਤਾਂ ਫੀਲ ਕਿਹੋ ਜਿਹਾ ਹੋ ਰਿਹਾ, ਉਸ ਬਾਰੇ ਤੁਸੀਂ ਦੱਸੋ।
ਅੱਜ ਮਾਂ ਬੋਲੀ ਦਿਵਸ ਆ ਔਰ ਇੱਕ ਬਹੁਤ ਸੈਲੀਬ੍ਰੇਸ਼ਨ ਵਾਲਾ ਦਿਨ ਆ ਅੱਜ, ਕਿਉਂਕਿ ਜਿਹੜੀ ਜ਼ੁਬਾਨ ਆ, ਭਾਸ਼ਾ ਆ, ਉਹਦੇ ਨਾਲ ਹੀ ਅਸੀਂ ਆਪਣੇ ਹਾਵ ਭਾਵ, ਆਪਣੀਆਂ ਭਾਵਨਾਵਾਂ ਪ੍ਰਗਟ ਕਰਦੇ ਆ। ਦੂਜੇ ਨੂੰ ਜੇ ਅਸੀਂ ਗੁੱਸੇ 'ਚ ਆ ਤਾਂ ਵੀ ਪਤਾ ਲੱਗਣਾ ਆ, ਜੇ ਅਸੀਂ ਪ੍ਰੇਮ 'ਚ ਆ ਤਾਂ ਵੀ ਭਾਸ਼ਾ ਦੇ ਵਿੱਚ ਹੀ ਦੱਸਣਾ। ਜੇ ਤੁਹਾਨੂੰ ਕਿਸੇ ਦੀ ਭਾਸ਼ਾ ਆਉਂਦੀ ਆ ਤਾਂ ਤੁਸੀਂ ਇੱਕ ਬ੍ਰਿਜ ਦਾ ਕੰਮ ਕਰਦੇ ਆ, ਅਗਲੇ ਦੇ ਦਿਲ 'ਚ ਵੜ ਜਾਂਦੇ ਆ। ਤੇ ਜੇ ਤੁਹਾਨੂੰ ਅਗਲੇ ਦੀ ਭਾਸ਼ਾ ਨਹੀਂ ਆਉਂਦੀ ਤੇ ਉੱਥੇ ਇੱਕ ਦੀਵਾਰ ਬਣ ਜਾਂਦੀ ਆ ਭਾਸ਼ਾ ਤੋਂ ਬਗੈਰ। ਸੋ ਜਿਹੜਾ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ, ਹੁਣ ਬਜ਼ੁਰਗ ਆ ਜਿਹੜੇ, ਬੱਚੇ ਆ, ਜੇ ਹੋਰ ਜ਼ੁਬਾਨ ਬੋਲਣਗੇ ਤਾਂ ਉਹ ਬਜ਼ੁਰਗਾਂ ਨਾਲ ਨਹੀਂ ਜੁੜ ਪਾਉਣਗੇ, ਕਿਉਂਕਿ ਉਹਨਾਂ ਦੀ ਭਾਸ਼ਾ ਹੋਰ ਆ, ਉਹਨਾਂ ਦੀ ਭਾਸ਼ਾ ਹੋਰ ਆ। ਜੇ ਇੱਕ ਦੂਜੇ ਨੂੰ ਪ੍ਰੇਮ ਵੀ ਕਰਦੇ ਤਾਂ ਵੀ ਨਹੀਂ ਉਹ ਦੱਸ ਪਾਉਣਗੇ, ਜੇ ਇੱਕ ਦੂਜੇ ਨਾਲ ਗੁੱਸੇ ਆ ਤਾਂ ਵੀ ਨਹੀਂ ਦੱਸ ਪਾਉਣਗੇ। ਸੋ ਜਿਹੜੀ ਸਾਡੀ ਜ਼ੁਬਾਨ ਆ, ਜਿਹੜੀ ਅਸੀਂ ਆਪਣੀ ਮਾਂ ਤੋਂ ਸਿੱਖੀ ਆ, ਸਾਡਾ ਫਰਜ਼ ਬਣਦਾ ਅਸੀਂ ਵੀ ਆਪਣੇ ਅੱਗੇ ਬੱਚਿਆਂ ਨੂੰ ਸਿਖਾਈਏ ਤਾਂ ਕਿ ਉਹ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝ ਸਕਣ। ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਪੰਜਾਬੀ ਵਸੇ ਆ, ਉੱਥੇ ਵੀ ਬਹੁਤ ਵੱਡੇ ਵੱਡੇ ਪੰਜਾਬ ਵਸ ਗਏ ਆ, ਕੈਨੇਡਾ, ਅਮਰੀਕਾ 'ਚ ਜਾ ਕੇ, ਪਰ ਉਹ ਆਪਣੀਆਂ ਪਹਿਰਾਵੇ, ਆਪਣੇ ਧਾਰਮਿਕ ਸਥਾਨ, ਆਪਣੀ ਬੋਲੀ, ਆਪਣਾ ਖਾਣਾ ਪੀਣਾ ਉਹ ਨਾਲ ਲੈ ਕੇ ਗਏ ਆ। ਸੋ ਇਹ ਜਿਹੜੀਆਂ ਚੀਜ਼ਾਂ ਆ, ਇਹੀ ਚੀਜ਼ ਇਹ ਸਾਡੀ ਪੰਜਾਬੀਅਤ ਨੂੰ ਜਿਉਂਦਾ ਰੱਖ ਰਹੀਆਂ, ਸਾਡੀ ਜ਼ੁਬਾਨ ਨੂੰ ਹੋਰ ਪ੍ਰਫੁੱਲਤ ਕਰ ਰਹੇ ਆ। ਪਰ ਜਿਹੜਾ ਇਹ ਅੱਜ ਦੀ ਸੈਲੀਬ੍ਰੇਸ਼ਨ ਆ, ਇਹਦੇ ਲਈ ਮੈਂ ਖਾਸ ਤੌਰ ਤੇ ਆਪਣੇ ਬੜੇ ਭਰਾ ਦੀਪਕ ਬਾਲੀ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੇ ਤਰੱਦਦ ਨਾਲ ਹੀ ਇਹ ਸਾਰਾ ਪ੍ਰੋਗਰਾਮ ਉਲੀਕਿਆ ਜਾਂਦਾ ਆ। ਜੇ ਅਸੀਂ ਇਹੋ ਜਿਹੇ ਚਿਣਗ ਬੱਚਿਆਂ 'ਚ ਪੈਦਾ ਕਰੀ ਜਾਈਏ ਇਸ ਜ਼ੁਬਾਨ ਨੂੰ, ਇੱਕ ਦੇਖੋ ਜਾਗਰੂਕ ਹੋਣਾ ਹੁੰਦਾ, ਇੱਕ ਹੁੰਦਾ ਯਤਨਸ਼ੀਲ। ਤਾਂ ਹੀ ਇਸੇ ਕਰਕੇ ਉਹਨਾਂ ਨੇ ਇਹਦਾ ਨਾਂ ਵੀ ਪੰਜਾਬੀ ਜਾਗਰਤੀ, ਪੰਜਾਬ ਜਾਗਰਤੀ ਮੰਚ ਰੱਖਿਆ। ਉਹ ਤੋਂ ਬਾਅਦ ਬੰਦਾ ਯਤਨਸ਼ੀਲ ਹੁੰਦਾ ਆ। ਜੇ ਅਸੀਂ ਬੱਚਿਆਂ ਨੂੰ ਜਾਗਰੂਕ ਕਰਾਂਗੇ ਕਿਸੇ ਚੀਜ਼ ਦੇ ਪ੍ਰਤੀ ਤਾਂ ਹੀ ਉਹ ਯਤਨਸ਼ੀਲ ਹੋਣਗੇ। ਸਾਡਾ ਪਰਿਵਾਰ ਸਨ 90 ਚ ਚਲਾ ਗਿਆ ਸੀ ਕੈਨੇਡਾ। ਮੈਂ ਹਲੇ ਸਕੂਲ 'ਚ ਪੜ੍ਹਦਾ ਸੀ ਤੇ ਮੇਰੇ ਭਰਾਵਾਂ ਨੇ ਮੇਰੇ 'ਚ ਪੰਜਾਬੀ ਦੀ ਜੋਤ ਨੂੰ ਹੋਰ ਪ੍ਰਫੁੱਲਤ ਕੀਤਾ, ਮੈਨੂੰ ਪੜ੍ਹਨ ਦਾ ਮੌਕਾ ਦਿੱਤਾ। ਪ੍ਰੋਫੈਸਰ ਮੋਹਨ ਸਿੰਘ, ਸ਼ਿਵ ਕੁਮਾਰ ਬਟਾਲਵੀ, ਅੰਮ੍ਰਿਤਾ ਪ੍ਰੀਤਮ, ਹਨਾ। ਤੇ ਆਪਣੇ ਜਿਹੜੀ ਜ਼ੁਬਾਨ ਆ, ਤੁਸੀਂ ਜ਼ੁਬਾਨ ਨੂੰ ਕਿਸ ਹੱਦ ਤੱਕ ਪ੍ਰੇਮ ਕਰਦੇ ਆ? ਕੋਈ ਗਾਲਾਂ ਵੀ ਪੰਜਾਬੀ 'ਚ ਕੱਢ ਸਕਦਾ ਆ, ਸਾਹਿਤ ਕਦੇ ਸਾਰੇ ਜੀਵਨ 'ਚ ਨਹੀਂ ਪੜ੍ਹਨਾ। ਮਤਲਬ ਕੀ ਆ ਕਿ ਉਸ ਚੀਜ਼ ਨੂੰ ਪੰਜਾਬੀ ਜੇ ਜ਼ੁਬਾਨ ਸਾਨੂੰ ਪੜ੍ਹਨੀ ਆਉਂਦੀ ਆ ਤਾਂ ਅਸੀਂ ਦੁਨੀਆ ਭਰ ਦਾ ਲਿਟਰੇਚਰ ਉਸ ਜ਼ੁਬਾਨ 'ਚ ਪੜ੍ਹ ਸਕਦੇ ਹਾਂ। ਸੋ ਇਸ ਕਰਕੇ ਨਾ ਬੱਚਿਆਂ ਨੂੰ ਅਸੀਂ ਜਾਗਰੂਕ ਕਰਦੇ ਹਾਂ ਕਿ ਤਾਂ ਕਿ ਉਹ ਇਸ ਚੀਜ਼ ਦੇ ਪ੍ਰਤੀ ਯਤਨਸ਼ੀਲ ਹੋਣ ਕਿ ਜਿਹੜੀ ਸਾਡੀ ਜ਼ੁਬਾਨ ਹੈ, ਇਹ ਮਹੱਤਵਪੂਰਨ ਕਿੰਨੀ ਆ, ਇਹਦੀ ਸਿਗਨੀਫੀਕੈਂਸ ਕੀ ਆ। ਸੋ ਇਸ ਕਰਕੇ ਜਿਹੜੀ ਅੱਜ ਸੈਲੀਬ੍ਰੇਸ਼ਨ ਆ, ਖਾਸ ਕਰਕੇ ਬੱਚਿਆਂ ਲਈ, ਜਿਹੜੇ ਵੱਡੇ ਆ ਉਹ ਤਾਂ ਚਲੋ ਇਸ ਗੱਲ ਨੂੰ ਦਿਲ ਦੇ ਵਿੱਚੋਂ ਮਹਿਸੂਸ ਕਰਦੇ ਆ, ਪਰ ਜਿਹੜੇ ਬੱਚੇ ਆ ਤਾਂ ਹੀ ਇਹ ਢੋਲ ਵੱਜ ਰਹੇ ਆ ਤਾਂ ਕਿ ਉਹਨਾਂ ਨੂੰ ਚੰਗੇ ਲੱਗਣ, ਇਹ ਉਹਨਾਂ ਦੇ ਮਨ 'ਚ ਚਿਣਗ ਆਵੇ। ਲੱਡੂ ਵੀ ਆ ਵਿੱਚ, ਜਲੇਬੀਆਂ ਵੀ ਆ, ਤਾਂ ਕਿ ਉਹ ਬੱਚਿਆਂ ਨੂੰ ਚੰਗਾ ਲੱਗੇ, ਉਹ ਇਹਦੇ ਨਾਲ ਜੁੜਨ, ਪੰਜਾਬੀ ਜ਼ੁਬਾਨ ਬੋਲਣ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਅੱਛਾ, ਜਿਸ ਤਰੀਕੇ ਦੇ ਨਾਲ ਲਗਾਤਾਰ ਰੁਝਾਨ ਪੰਜਾਬੀ ਮਾਂ ਬੋਲੀ ਦਾ, ਕਿਉਂਕਿ ਹੁਣ ਤਾਂ ਅੱਜ ਤਿਉਹਾਰ ਹੈਗਾ ਇੱਕ ਹਿਸਾਬ ਦਾ ਤੁਸੀਂ ਕਹਿ ਸਕਦੇ ਹੋ, ਵੈਸੇ ਪੰਜਾਬ ਦੇ ਵਿੱਚ ਰੁਝਾਨ ਹੌਲੀ ਹੌਲੀ ਘਟ ਰਿਹਾ ਹੈ, ਲੋਕ ਮਾਂ ਬੋਲੀ ਪੰਜਾਬੀ ਨੂੰ ਭੁੱਲ ਰਹੇ ਨੇ। ਕਿਤੇ ਨਾ ਕਿਤੇ ਇਹ ਸਵਾਲ ਵੀ ਉੱਠਦਾ ਹੈ ਕਿ ਮੇਨ ਵੱਡਾ ਕਾਰਨ ਕੀ ਸਮਝਦੇ ਹੋ? ਵੈਸਟਰਨ ਕਲਚਰ ਸਮਝਦੇ ਹੋ ਵੱਡਾ ਕਾਰਨ ਜਾਂ ਫਿਰ ਉਸ ਤੋਂ ਲਹਿਦਾ?
ਨਹੀਂ, ਮੈਂ ਤਾਂ ਇਹ ਸਮਝਦਾ ਨਹੀਂ ਕਿ ਪੰਜਾਬੀ ਜ਼ੁਬਾਨ ਘਟ ਰਹੀ ਆ, ਕਿਉਂਕਿ ਅਸੀਂ ਜਦੋਂ ਵੀ ਪੰਜਾਬੀ ਜ਼ੁਬਾਨ ਦੀਆਂ ਗੱਲਾਂ ਜਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਰਦੇ ਹਾਂ, ਤੇ ਜਿਹੜੇ ਅਸੀਂ ਪੰਜਾਬੀ ਗੀਤ ਗਾਉਂਦੇ ਤਿੰਨੋਂ ਹੀ ਭਰਾ, ਤੇ ਜਿਹੜੇ ਸਾਨੂੰ ਸੁਣਨ ਆਉਂਦੇ ਆ ਉਹ ਵੀ ਪੰਜਾਬੀ ਹੁੰਦੇ ਆ। ਕਦੇ ਮੈਨੂੰ ਇੱਦਾਂ ਮਹਿਸੂਸ ਨਹੀਂ ਹੋਇਆ ਕਿ ਸਾਡੇ ਸ਼ੋਆਂ ਦੇ ਵਿੱਚ ਪਿਛਲੇ ਸਾਲ ਨਾਲੋਂ ਗਿਣਤੀ ਘਟੀ ਆ। ਨਾਲੇ ਹੁਣ ਤਾਂ ਸਰਕਾਰ ਇਸ ਚੀਜ਼ ਲਈ ਬਹੁਤ ਜ਼ਿਆਦਾ ਯਤਨਸ਼ੀਲ ਆ, ਸਾਰੀਆਂ ਦੁਕਾਨਾਂ ਦੇ ਨਾਮ ਵੀ ਪੰਜਾਬੀ 'ਚ ਲਿਖੇ ਹੋਏ ਆ, ਜਿਹਨੂੰ ਪੰਜਾਬੀ ਆਊਗੀ ਉਹੀ ਪੰਜਾਬੀ ਦੇ ਵਿੱਚ ਉਹਨੂੰ ਪੜ੍ਹੂਗਾ। ਸੋ ਮੇਰੇ ਖਿਆਲ ਨਾਲ ਜਦੋਂ ਸਰਕਾਰ ਦੀ ਸਰਪ੍ਰਸਤੀ ਕਿਸੇ ਚੀਜ਼ ਦੇ ਸਿਰ ਦੇ ਉੱਤੇ ਹੋ ਜਾਂਦੀ, ਉਹ ਚੀਜ਼ ਹੋਰ ਪ੍ਰਫੁੱਲਤ ਹੁੰਦੀ ਆ। ਸੋ ਪੰਜਾਬੀ ਜ਼ੁਬਾਨ ਸਾਡੀ ਸਰਕਾਰ ਵੀ ਹੁਣ ਇਸ ਚੀਜ਼ ਦੇ ਪ੍ਰਤੀ ਯਤਨਸ਼ੀਲ ਆ ਕਿ ਸਾਡੀ ਪੰਜਾਬੀ ਜ਼ੁਬਾਨ ਆ ਜਿਹੜੀ ਨਾ, ਉਹ ਬੱਚਿਆਂ ਦੇ ਦਿਲਾਂ ਤੱਕ ਪਹੁੰਚੇ। ਸੋ ਮੇਰਾ ਖਿਆਲ ਨਹੀਂ ਕੋਈ ਇੱਦਾਂ ਦੀ ਗੱਲ ਹੈਗੀ ਆ।
ਬਾਹਰ ਵਿਦੇਸ਼ਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਨੇ, ਪਰ ਪੰਜਾਬ ਦੀ ਜਦੋਂ ਗੱਲ ਆਉਂਦੀ ਹੈ, ਪੰਜਾਬ ਦੇ ਵਿੱਚ ਗਿਣਤੀ ਘਟ ਰਹੀ ਹੈ, ਲੋਕ ਕਹਿੰਦੇ ਨੇ, ਮੈਂ ਨਹੀਂ ਕਹਿ ਰਿਹਾ।
ਕਿਹੜਾ ਕਹਿੰਦਾ ਆ?
ਕਈ ਲੋਕ ਨੇ, ਉਹ ਕਹਿੰਦੇ ਕਿ
ਨੇ ਕਈ ਤਾਂ ਬਹੁਤ ਕੁਝ ਕਹਿੰਦੇ ਆ। ਫਿਰ ਜਾਂ ਤੁਸੀਂ ਇੱਕ ਬੰਦੇ ਦਾ ਨਾਂ ਲਓ, ਉਹਦੀ ਮੈਨੂੰ ਕੋਈ ਸਟੇਟਮੈਂਟ ਸੁਣਾਓ, ਫਿਰ ਮੈਂ ਉਹਦੇ ਤੇ ਦੱਸ ਸਕਦਾ। ਹੁਣ ਕਈ ਲੋਕਾਂ ਇਹ ਤਾਂ ਬਹੁਤ ਜ਼ਿਆਦਾ ਬਲੈਂਕਟ ਇਹਨੂੰ ਕਹਿ ਦਿੰਦੇ ਆ, ਉੱਦਾਂ ਹੀ ਤੁਸੀਂ ਰਜਾਈ ਉੱਪਰ ਸਿੱਟ ਦਿੱਤੀ ਆ। ਹੁਣ ਮੈਨੂੰ ਕੀ ਪਤਾ ਕੀ ਕਹਿੰਦਾ ਕੋਈ, ਕਿੱਦਾਂ ਕਹਿੰਦਾ ਆ। ਇੱਦਾਂ ਤਾਂ ਬਹੁਤ ਕੁਝ ਹੋ ਰਿਹਾ। ਜੇ ਤੁਸੀਂ ਹਰੇਕ ਗੱਲ ਦਾ ਯਕੀਨ ਕਰਨਾ ਤਾਂ ਪੜ੍ਹਨਾ ਹੀ ਛੱਡ ਦਿਓ। ਜੇ ਹਰੇਕ ਗੱਲ ਦਾ ਯਕੀਨ ਕਰਨਾ ਫਿਰ ਤਾਂ ਬਹੁਤ ਕੁਝ ਲੋਕ ਕਹਿ ਰਹੇ ਆ, ਹਰੇਕ ਗੱਲ ਦਾ ਨਹੀਂ ਯਕੀਨ ਕਰੀਦਾ।
ਠੀਕ ਹੈ ਸਰ।
ਵਾਸਤੇ, ਪ੍ਰਸਾਰ ਵਾਸਤੇ, ਬੱਚਿਆਂ 'ਚ ਇੱਜ਼ਤ, ਮਾਣ ਤੇ ਦਲੇਰੀ ਭਰਨ ਵਾਸਤੇ ਇਹ ਪੰਜਾਬੀ ਮਾਂ ਬੋਲੀ ਦੇ ਮਾਰਚ ਕਰ ਰਹੇ ਹਾਂ, ਤਾਂ ਕਿ ਹਰ ਪੰਜਾਬ ਦਾ ਬੰਦਾ ਆਪਣੀ ਬੋਲੀ ਤੇ ਮਾਣ ਮਹਿਸੂਸ ਕਰੇ।
ਪੰਜਾਬ ਦੇ ਵਿੱਚ ਕਹਿੰਦੇ ਪਏ ਨੇ ਕਿ ਵੀ ਮਾਂ ਬੋਲੀ ਪੰਜਾਬੀ ਨੂੰ ਲੈ ਕੇ ਵਿਦੇਸ਼ ਦੇ ਵਿੱਚ ਤਾਂ ਬਹੁਤ ਪਿਆਰ ਕਰਦੇ ਨੇ, ਪੰਜਾਬ ਦੇ ਵਿੱਚ ਘਟ ਰਿਹਾ ਹੈ।
ਆ ਮੇਰਾ ਊੜਾ ਕੋਈ ਨਹੀਂ ਘਟਿਆ, ਸਿਰਫ ਜਗਾਉਣ ਦੀ ਲੋੜ ਹੁੰਦੀ ਆ। ਆਪਾਂ ਚੌਕੀਦਾਰ ਦਾ ਕੰਮ ਕਰ ਰਹੇ ਹਾਂ। ਹਰ ਇੱਕ ਵਿਅਕਤੀ ਪੰਜਾਬ 'ਚ ਪੰਜਾਬੀ ਪੜ੍ਹੇਗਾ, ਲਿਖੇਗਾ ਤੇ ਬੋਲੇਗਾ।
ਜਾਗ੍ਰਿਤੀ ਮਾਰਚ ਕਿੱਥੇ ਕਿੱਥੇ ਕੱਢ ਰਹੇ ਹੋ ਅੱਜ?
ਅੱਜ ਸਿਰਫ ਜਲੰਧਰ 'ਚ।
ਇਹ ਰੂਟ ਕੀ ਹੈ?
ਇੱਥੋਂ ਸ਼ੁਰੂ ਹੋ ਕੇ ਭਗਵਾਨ ਵਾਲਮੀਕੀ ਚੌਂਕ ਤੇ ਫਿਰ ਦੇਸ਼ ਭਗਤ ਯਾਦਗਾਰ ਹਾਲ।
ਅਦਾਕਾਰ ਬੁਲਾਏ ਨੇ, ਲੱਗਦਾ ਹੈ ਕਿ ਇਸ ਨਾਲ ਲੋਕਾਂ 'ਚ ਕਰੇਜ਼ ਵਧੇਗਾ ਪੰਜਾਬੀ ਦਾ?
ਸਰ।